ਜਦੋਂ ਵੀ ਕਿਸੇ ਤੇ ਕੋਈ ਗੱਲ ਆਉਂਦੀ ਤਾਂ ਆਪਾਂ ਸਾਰੇ ਪੱਲਾ ਝਾੜ ਦਿੰਦੇ ਹਾਂ ਵੀ ਯਾਰ ਮੇਰਾ ਨਹੀਂ, ਕਿਸੇ ਸਿਰ ਵਾਰਾ ਅਗਲਾ ਦੂਜਿਆਂ ਦੇ ਸੁੱਟ ਦਿੰਦਾ, ਆਪਦੇ ਸਿਰ ਵਾਰਾ ਨਹੀਂ ਲੈਂਦਾ।
ਜੀ।
ਤੇ ਸਰਕਾਰ ਨੇ ਵੀ ਕੋਈ ਇਦਾਂ ਦਾ ਹੀ ਪੱਲਾ ਜਿਹਾ ਝਾੜਿਆ, ਉਹ ਕਹਿੰਦੇ ਵੀ ਜਿਹੜੀ ਗਲਤੀ ਜਿਹਦੀ ਹੈਗੀ ਆ ਉਹੀ ਸਜ਼ਾ ਭੁਗਤੇ। ਇਹ ਬਾਬੂਆਂ ਨੂੰ ਕਹਿ ਰਹੀ ਹੈ ਸਰਕਾਰ, ਕਿਹੜੇ ਬਾਬੂਆਂ ਨੂੰ, ਕਿਹੜੀਆਂ ਗਲਤੀਆਂ ਨੇ?
ਨਹੀਂ ਦੇਖੋ, Additional solicitor general ਜਿਹੜੇ ਹੈਗੇ ਆ, ਉਹਨਾਂ ਨੇ ਤਾਕੀਦ ਕਰ ਦਿੱਤੀ ਆ ਲਿਖਤੀ ਤੌਰ ਤੇ ਕਿ ਜਿਹੜੀਆਂ ਪਟੀਸ਼ਨਾਂ ਜਾਂਦੀਆਂ ਨੇ ਹਾਈ ਕੋਰਟ ਦੇ ਵਿੱਚ, ਤਾਂ ਉਹਦੇ 'ਚ ਖਾਸ ਤੌਰ ਤੇ ਜਿਹੜਾ ਅਵਗਿਆ ਦਾ ਮਸਲਾ ਹੈ, contempt of court ਬਣ ਜਾਂਦਾ।
ਜੀ, ਜੀ
ਮਤਲਬ ਕਿ ਜ਼ਿਆਦਾਤਰ ਹੁਣ ਜਿਵੇਂ ਤੁਸੀਂ ਦੇਖੋ ਸੀਨੀਅਰਟੀ ਨੂੰ ਲੈ ਕੇ, ਤਰੱਕੀ ਨੂੰ ਲੈ ਕੇ ਝਗੜੇ ਹੁੰਦੇ ਆ, ਉਹ ਕਾਨੂੰਨੀ ਰਾਹ ਪੈ ਜਾਂਦੇ ਨੇ।
ਜੀ ਜੀ ਜੀ
ਜਦੋਂ ਮਤਲਬ ਕਿ ਉਹ ਹਾਈ ਕੋਰਟ ਦੇ ਰਾਹ ਪੈ ਜਾਂਦੇ ਆ, ਹਾਈ ਕੋਰਟ ਫਿਰ ਉਹਦੇ ਤੇ ਫੈਸਲਾ ਦਿੰਦਾ।
ਬਿਲਕੁਲ।
ਹੁਣ ਜਿਹੜੇ ਬੰਦੇ ਦੀ ਜਿਸ ਹਿਸਾਬ ਨਾਲ ਪ੍ਰਮੋਸ਼ਨ ਬਣਦੀ ਹੈ ਜਾਂ ਜੋ ਵੀ ਹੈ, ਤਾਂ ਉਹ ਲਾਗੂ ਕਰਨੀ ਹੁੰਦੀ ਹੈ।
ਜੀ, ਬਿਲਕੁਲ।
ਉਹ ਕਹਿੰਦੇ ਕਿ ਹੇਠਲੇ ਲੈਵਲ ਤੇ ਜਿਹੜੇ ਕੁਝ ਹੈਗੇ ਨੇ ਬਾਬੂ, ਉਹ ਉਹਨੂੰ ਲਾਗੂ ਨਹੀਂ ਕਰਦੇ ਜਾਂ ਕਰਵਾਉਂਦੇ, ਤਾਂ ਉਹਦਾ ਖਮਿਆਜ਼ਾ ਕੀ ਹੁੰਦਾ ਕਿ ਅਗਲਾ ਫੇਰ ਅਦਾਲਤ 'ਚ ਜਾਂਦਾ ਕਿ ਲਓ ਜੀ ਤੁਹਾਡਾ ਹੁਕਮ ਹੋਇਆ ਸੀਗਾ, ਇਹਨਾਂ ਨੇ ਮੰਨਿਆ ਨਹੀਂ ਆ, ਤਾਂ ਉੱਥੇ ਕੰਟੈਂਪਟ ਬਣ ਜਾਂਦੀ ਆ।
ਜੀ, ਜੀ ਜੀ ਜੀ,
ਜਦੋਂ ਕੰਟੈਂਪਟ ਬਣ ਜਾਂਦੀ ਆ ਤਾਂ ਫਿਰ ਸਰਕਾਰ ਨੂੰ ਉੱਥੇ ਝਾੜਾਂ ਪੈਂਦੀਆਂ, ਸਰਕਾਰ ਬਦਨਾਮ ਹੁੰਦੀ ਆ। ਤਾਂ ਸਰਕਾਰ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਪੱਲਾ ਬਚਾਉਣ ਵਾਸਤੇ, ਆਪਣਾ ਦਾਮਨ ਬਚਾਉਣ ਵਾਸਤੇ ਹੁਣ ਇਹ ਕੱਢ ਦਿੱਤਾ ਕਿ ਜਿਹੜਾ ਵੀ ਇਸ ਤਰ੍ਹਾਂ ਕੰਟੈਂਪਟ ਵਾਸਤੇ ਜ਼ਿੰਮੇਵਾਰ ਹੋਊਗਾ, ਉਸ ਬਾਬੂ ਨੂੰ, ਉਸ ਅਫਸਰ ਨੂੰ 10,000 ਰੁਪਈਆ ਸਿੱਧਾ ਫਾਈਨ ਪਾ ਦਿਓ ਜੀ।
ਜੀ। ਜੀ ਚਲੋ ਚਲੋ,
ਕੁੱਲ ਮਿਲਾ ਕੇ ਆ ਕਹਾਣੀ ਹੈ ਜੀ। ਲੈ ਲਓ, ਲੈ ਲਓ, ਕਮੈਂਟ ਲੈ ਲਓ ਤੁਸੀਂ। ਹਾਂ ਕੋਈ
ਕਮੈਂਟ ਹੁਣ ਮਾਨ ਸਿੰਘ ਦਾ ਭਾਜੀ ਹੁਣ ਡੈਸ਼ ਡੈਸ਼ ਵਾਲਾ ਹੀ ਕਮੈਂਟ ਹੈ, ਹੁਣ ਦੇਖੋ ਤੁਸੀਂ ਪੜ੍ਹ ਲਓ।
ਹਾਂ ਜੀ, ਇਹਨਾਂ ਦੀ ਡੈਸ਼ ਡੈਸ਼ ਹੀ ਹੈ ਜੀ, ਪੂਰੀ ਡੈਸ਼ਿੰਗ ਹੀ ਹੈ ਮਾਨ ਸਿੰਘ ਜੀ।
ਤੇ
ਤੇ ਗੱਲ ਇਹ ਆ ਕਿ ਮਾਨ ਸਿੰਘ ਜੀ,
ਇਹ ਕਹਿੰਦੇ ਆ ਵੀ ਦੇਸ਼ ਧਰੋਹ ਵਾਲੇ ਕਾਨੂੰਨ ਬਹੁਤ ਸਖਤ ਹੋ ਗਿਆ, ਘੱਟ ਗਿਣਤੀ ਆਪਣੀ ਆਵਾਜ਼ ਬੁਲੰਦ ਨਹੀਂ ਕਰ ਰਹੀ। ਆਵਾਜ਼ ਕੋਈ ਨਹੀਂ ਬੁਲੰਦ ਕਰ ਰਿਹਾ, ਆਪਾਂ ਕਈ ਵਾਰੀ ਗੱਲ ਕਰ ਚੁੱਕੇ ਹਾਂ ਕਿ ਸਭ ਨੂੰ ਬੋਲਣਾ ਚਾਹੀਦਾ ਸੀ ਪਰ ਕੋਈ ਨਹੀਂ ਬੋਲ ਰਿਹਾ।
ਜੀ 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 ਜੀ। ਦੇਖੋ, ਅਸੀਂ ਇਹ ਗੱਲ ਜਿਹੜੀ ਆ ਪਿਛਲੇ 8-10 ਦਿਨ ਤੋਂ ਲਗਾਤਾਰ ਕੀਤੀ ਆ, ਮੁਸਲਸਲ ਕੀਤੀ ਆ।
ਬਿਲਕੁਲ।
ਟਿੰਮਾ ਉੱਤੇ ਜਿਹੜਾ ਕੇਸ ਬਣਿਆ ਉਹਦੀ ਵੀ ਗੱਲ ਕੀਤੀ ਆ।
ਜੀ
ਇਹ ਹਾਲੇ ਰੁਕ ਜਾਓ, ਇਹ ਪ੍ਰਦਰਸ਼ਨਕਾਰੀਆਂ ਤੇ ਵੀ ਵੇਖਿਓ ਕਿੱਡੀ ਸਖਤੀ ਕਰਦੇ ਆ।
ਜੀ ਜੀ ਜੀ।
ਤਾਂ ਇਹ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਕਸੂਤੀਆਂ ਹੋਣਗੀਆਂ। ਇਹ ਪੂਰੀ ਤਰ੍ਹਾਂ ਮਤਲਬ ਕਿ ਜੇ ਤਾਂ ਤੁਸੀਂ ਦੇਖੋ ਕਿ ਮੋਦੀ ਸਾਹਿਬ ਪੂਰੀ ਪੂਰੀ ਸ਼ਕਤੀ ਦੇ ਨਾਲ, ਪੂਰੀ ਤਾਕਤ ਦੇ ਨਾਲ ਆ ਜਾਂਦੇ ਨਾ ਸੱਤਾ 'ਚ, ਫਿਰ ਦੇਖਦੇ ਤੁਸੀਂ ਕੀ ਬਣਦਾ ਸੀ।
ਹੂੰ ਜੀ।
ਇਹ ਤੇ ਹਾਲੇ ਕਹਿ ਲਓ ਕਿ ਜੋ ਪਰਮਾਤਮਾ ਕਰਦਾ ਨਾ ਠੀਕ ਹੀ ਕਰਦਾ। ਜੋ ਜਨਤਾ ਨੇ ਫੈਸਲਾ ਆਪਦੀ ਮੱਤ ਜਾਂ ਬੁੱਧੀ ਅਨੁਸਾਰ ਕੀਤਾ, ਠੀਕ ਹੀ ਕੀਤਾ।
ਹੂੰ
ਜੇਕਰ ਇਹ ਭਰਪੂਰ ਮੈਂਡੇਟ ਦੇ ਨਾਲ ਆ ਜਾਂਦੇ ਨਾ, ਤੇ ਇਹਨਾਂ ਨੇ ਇਦਾਂ ਲੋਕਾਂ ਨੂੰ ਰੋਲਣਾ ਸੀ ਜਿਵੇਂ ਫੁੱਟਬਾਲ ਨਹੀਂ ਹੁੰਦਾ ਕਿ ਬਾਹੀਆਂ 'ਚ ਕਾਬੂ ਆਇਆ ਜਿਹੜਾ, ਕਦੇ ਇੱਧਰ ਵੱਜਦਾ ਕਦੇ ਉੱਧਰ ਵੱਜਦਾ।
ਜੀ, ਹੂੰ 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 ਜੀ
ਇਹਨਾਂ ਨੇ ਫੁੱਟਬਾਲ ਵਾਂਗੂ ਲੋਕਾਂ ਨੂੰ ਟੰਗਣਾ ਸੀਗਾ।
ਜੀ।